ਗੁਰਦਾਸਪੁਰ ਮੁਕੇਰੀਆਂ ਰੋਡ ਤੇ ਪਿੰਡ ਗੁਰਦਾਸਪੁਰ ਚਾਵਾ ਨੇੜੇ ਗੰਨੇ ਨਾਲ ਭਰੀ ਟਰਾਲੀ ਪਲਟਣ ਨਾਲ ਆਵਾਜਾਈ ਕਾਫੀ ਰੁਕਣੀ ਸ਼ੁਰੂ ਹੋ ਗਈ। ਸੜਕ ਸੁਰੱਖਿਆ ਫੋਰਸ ਵੱਲੋਂ ਮੌਕੇ ਤੇ ਪਹੁੰਚ ਕੇ ਸੜਕ ਨੂੰ ਸਾਫ਼ ਕਰਵਾਈ ਗਈ ਅਤੇ ਆਵਾਜਾਈ ਨੂੰ ਤਰੀਕੇ ਨਾਲ ਅੱਗਰ ਪਿੱਛੇ ਕਰਵਾਇਆ ਗਿਆ। ਜਾਣਕਾਰੀ ਦਿੰਦਿਆਂ ਟਰਾਲੀ ਦੇ ਡਰਾਈਵਰ ਬਲਬੀਰ ਸਿੰਘ ਨੇ ਦੱਸਿਆ ਕਿ ਉਹ ਪਿੰਡ ਭੁੰਬਲੀ ਤੋਂ ਗੰਨਾ ਲੱਦ ਕੇ ਮੁਕੇਰੀਆਂ ਸ਼ੂਗਰ ਮਿਲ ਵਿੱਚ ਜਾ ਰਹੇ ਸੀ। ਪਿੰਡ ਚਾਵਲਾ ਨੇੜੇ ਉਤਰਾਈ ਕਾਰਨ ਉਸ ਦਾ ਇੱਕਦਮ ਟਰਾਲੀ ਦਾ ਸੰਤੁਲਨ ਵਿਗੜ ਗਿਆ ਤੇ ਟਰਾਲੀ ਇੱਕ ਸਾਈਡ ਨੂੰ ਪਲਟ ਗਈ, ਜਦ ਕਿ ਟਰਾਲੀ ਬਜਟ ਦੇ ਨਾਲ ਟਰੈਕਟਰ ਤੇ ਨਟ ਬੋਲਟ ਵੀ ਟੁੱਟ ਗਏ ਸਨ। ਹਾਲਾਂਕਿ ਉਹ ਵਾਲ-ਵਾਲ ਬਚ ਗਏ, ਕੋਈ ਜਾਨੀ ਨੁਕਸਾਨ ਨਹੀਂ ਹੋਇਆ। ਦੇਖੋ ਲਾਈਵ ਤਸਵੀਰਾਂ News Punjab ਤੇ।
ਅਸੀਂ ਕਿੱਥੇ ਜਾ ਰਹੇ ਸੀ ਤੇ ਕਿੱਦਾਂ ਪਲਟੀ ਹੈ?
ਨਾ ਮੇਰਾ ਬਲਵੰਤ ਭੁੰਬਲੀ ਤੋਂ ਆ ਰਹੇ ਸੀ ਮੁਕੇਰੀਆਂ ਨੂੰ ਜਾ ਰਹੇ ਸੀ।
ਕਿੱਦਾਂ ਪਲਟੀ ਹੈ?
ਬ੍ਰੇਕ ਨਹੀਂ ਲੱਗੀ ਟਰੈਕਟਰ ਤੇ।
ਆਊਟ ਆਫ ਕੰਟਰੋਲ ਹੋ ਗਿਆ, ਸਿੱਧੀ ਗੱਲ ਹੁੰਦੀ।
ਤੇ ਨੱਟ ਨੂੰ ਟੁੱਟੇ ਆ ਕੋਈ?
ਨਟ ਟੁੱਟ ਗਏ ਟਰੈਕਟਰ ਦੇ ਹੱਬ ਦੇ
ਕਿੰਨਾ ਕੁ ਨੁਕਸਾਨ ਹੋਇਆ?
ਨੁਕਸਾਨ ਤੇ 5-7000 ਦਾ ਹੈ ਹੀ ਆ ਹੁਣ।
ਕਿੰਨੇ ਦੇ ਆਏ ਨਾ
ਗੰਨੇ ਦਾ ਵੀ ਨੁਕਸਾਨ ਹੋਇਆ?
ਗੰਨੇ ਦਾ ਵੀ ਨੁਕਸਾਨ ਹੋਇਆ ਕਿੰਨਾ ਮਿੱਧਿਆ ਗਿਆ।
ਗੰਨੇ ਦਾ ਵੀ ਹੋਣਾ ਜੀ ਗੰਨਾ ਰਹਿਣਾ 2-3 ਕੁਇੰਟਲ ਥੱਲੇ ਘੱਟੋ ਘੱਟ। ਟਰਾਲੇ ਘੰਟੇ ਵਾਲੇ ਨੇ ਲੈਣੇ ਆ 5000।
ਕੋਈ ਸੱਟ ਤੇ ਨਹੀਂ ਲੱਗੀ?
ਉਹਨਾਂ ਸੱਟੋਂ ਬਚਾ ਹੋ ਗਿਆ।
ਆ ਜਿਹੜੇ ਇਹਦੇ ਸੱਤ ਚੌਲ ਦਾ ਲੇਬਰ ਆਈ ਜਿਹੜੀ ਇਹਨਾਂ ਉਤਨਾ ਜਣਾ ਇਹਨਾਂ ਵਿਚਾਰਿਆਂ ਦਿਹਾੜੀ ਪਾਉਣੀ ਹੈ ਗਰੀਬ।
ਆਪਣਾ ਗੰਨਾ ਕੀ ਨਾਮ ਆ ਆਪਣਾ?
ਲਖਵੀਰ ਸਿੰਘ ਸਨ ਉਹ ਦਰਸ਼ਨ ਸਿੰਘ ਜੀ ਪਿੰਡ ਭੁੰਬਲੀ ਪਿੰਡ ਭੁੰਬਲੀ ਗੰਨਾ ਲਾ ਕੇ ਮੁਕੇਰੀਆਂ ਜਾ ਰਹੇ ਆ ਜੀ।
ਕਿੱਥੋਂ ਜਾ ਰਹੇ ਸੀ ਤੇ ਕੀ ਗੱਲ ਹੋਈ ਹੈ?
ਟਰੈਕਟਰ ਆਊਟ ਆਫ ਕੰਟਰੋਲ ਹੋ ਗਿਆ। ਜਦੋਂ ਆਊਟ ਆਫ ਕੰਟਰੋਲ ਹੋ ਗਿਆ ਫਿਰ ਕੰਟਰੋਲ ਕਰਨਾ ਔਖਾ। ਕੱਟਿਆ, ਟਰਾਲੀ ਪਲਟ ਗਈ ਆ। ਟਰੈਕਟਰ ਦਾ ਨੁਕਸਾਨ ਹੋਇਆ, ਗੰਨੇ ਦਾ ਵੀ ਹੋਇਆ। ਡਬਲ ਲੇਬਰ ਪੈਣੀ ਆ, ਖਲੋਤੀ ਆ ਲੇਬਰ, ਫੋਟੋ ਖਿੱਚ ਲਓ ਇਹਦੀ ਵੀ
ਕਿੰਨਾ ਕੁ ਨੁਕਸਾਨ ਹੋ ਗਿਆ?
10000 ਦਾ ਘੱਟੋ ਘੱਟ ਨਾਰਮਲੀ।
ਤੇ ਲੇਬਰ ਵੀ ਡਬਲ ਪਈ?
ਲੇਬਰ ਵੀ ਡਬਲ ਪੈਣੀ ਆ ਜੀ।
ਆਪਣਾ ਕੀ ਗੱਲ ਹੋਈ ਹੈ?
ਮੇਰਾ ਏਐਸਏ ਕੁਲਵਿੰਦਰ ਸਿੰਘ ਹੈ ਜੀ। ਇਹ ਟਰਾਲੀ ਆ ਰਹੀ ਗੁਰਦਾਸਪੁਰ ਸਾਈਡ ਤੋਂ ਮਿਲ ਨੂੰ ਜਾ ਰਹੀ ਸੀ। ਇਹ ਜਦੋਂ ਇਹਨਾਂ ਤੋਂ ਉਤਰਾਈ ਪੈਂਦੀ ਹੈ, ਇਹਨਾਂ ਤੋਂ ਕੰਟਰੋਲ ਨਹੀਂ ਹੋਇਆ, ਗੱਡੀ ਅਹ, ਟਰਾਲੀ ਜਿਹੜੀ ਪੁੱਠੀ ਹੋ ਗਈ ਹੈ ਜੀ।
ਕਿਹੜਾ ਪਿੰਡ ਹੈ?
ਇਹ ਚਾਵੇ ਪਿੰਡ ਜੀ। ਟ੍ਰੈਫਿਕ ਬਹੁਤ ਜ਼ਿਆਦਾ ਜੀ, ਇਹਨਾਂ ਨੂੰ ਹੁਣ ਕੰਟਰੋਲ ਕਰਕੇ ਟ੍ਰੈਫਿਕ ਨੂੰ ਲੰਘਾਉਣ ਰਹੇ ਆ।
ਇਹ ਆਵਾਜਾਈ ਦੇਖਿਆ ਵਿਘਨ ਪਿਆ ਆਵਾਜਾਈ ਚ, ਕਿੱਦਾਂ ਕੰਟਰੋਲ ਕੀਤਾ
ਹਾਂਜੀ ਇਹ ਕਾਫੀ ਵਿਘਨ ਪਿਆ ਜੀ, ਹੁਣ ਤੇ ਅਹ, ਹੋ ਗਿਆ ਠੀਕ ਜੀ।
ਮੌਕੇ ਤੇ ਪਹੁੰਚ ਗਏ?
ਹਾਂਜੀ ਹਾਂਜੀ।
ਤੇ ਹੁਣ ਕੀ ਕੀਤਾ ਜਾ ਰਿਹਾ ਇਹਨੂੰ ਕਿੱਦਾਂ ਚੁਕਾਇਆ ਜਾਏਗਾ?
ਹੁਣ ਹੈਡਰ ਆਉਂਦਾ ਜੀ।
ਹਾਂਜੀ।
ਹੈਡਰ ਦੇ ਨਾਲ ਹੁਣ ਇਹਨੂੰ ਸਿੱਧੀ ਕਰਾਉਂਦੇ ਆ ਤੇ ਫਿਰ ਇਹ ਜਾਏਗੀ।
ਕਿੰਨੀ ਦੇਰ ਚ ਆਵਾਜਾਈ ਬਹਾਲ ਹੋ ਜਾਏਗੀ?
10 ਕੁ ਮਿੰਟ ਲੱਗ ਜਾਣੇ ਜੀ ਅਜੇ।